ਗੱਲਾਂ ਕਦੇ ਹੁੰਦੀਆਂ ਹੈ। ਜੇ ਆਹ ਬਾਲ ਤੇ ਛੱਕਾ ਵੱਜਦਾ ਵੀ ਰੋੜਿਆ ਕਹਿੰਦਾ 1000 ਕਰ ਦਿਓ। ਜੇ ਆਹ ਬਾਲ ਤੇ ਛੱਕਾ ਵੱਜਿਆ, 2000 ਕਰ ਦਿਓ। ਲਓ ਪੈਂਦੀ ਬਾਲ ਤੇ ਲਾ ਸਾਹਮਣੇ ਗੱਲਾਂ ਕਦੇ ਹੁੰਦੀਆਂ ਮੇਰੇ ਵੀਰੋ। ਦੋ ਛੱਕੇ ਜੇ ਵੱਜਦੇ ਆ ਤੇ 500 ਦੇ ਵੱਡੇ ਮਾਣ ਕੀਤੇ ਜਾਣਗੇ ਲੱਭੀ ਬਾਬੂ ਦੇ। ਜੇ ਆਹ ਬਾਲ ਤੇ ਛੱਕਾ ਵੱਜਦਾ ਹੈ, ਗੋਰੀ ਅਰੋੜਾ ਕਹਿੰਦਾ 500 ਦੇ ਦਿਆਂਗੇ। ਨਾਲ ਅਮਰਜੀਤ ਭਾਜੀ ਬਾੜ ਸਾਹਿਬ, ਉਹਨਾਂ ਵੱਲੋਂ 500 ਦੇ ਵੱਡੇ ਮਾਣ ਜਿਹੜੇ ਕੀਤੇ ਜਾਣੇ। ਲੈ ਵੀ ਬਾਬੂ, ਜੇ ਆਹ ਬਾਲ ਤੇ ਛੱਕਾ ਵੱਜਿਆ ਹੈ ਤੇ 500 ਬਾਰ ਨੰਬਰ 5 ਵਾਲੇ ਕਹਿੰਦੇ ਆ, ਬਾਲ ਪੈਂਦੀ ਹੈ, ਆਹ ਛੱਕਾ 500 ਦਾ ਵੱਜਣਾ ਹੈ, ਆਹ ਛੱਕਾ 500 ਦਾ ਵੱਜਣਾ ਸੀਗਾ, ਪਰ ਬਾਲ ਜਿਹੜੀ ਸਿਰੇ ਦੀ ਪਾਈ ਹੈ। ਇੱਕ ਰਨ ਦੇ ਬਾਅਦ ਓਵਰ ਦੀ ਸਮਾਪਤੀ। ਕਿੰਨੇ ਬਣ ਗਏ ਪੱਖੋਕੇ ਪਿੰਡ ਵਾਲੇ ਆਏ? 39 ਬਣ ਗਏ ਆ। ਬਈ ਵਾਹ, ਮੈਂ ਪਹਿਲਾਂ ਦੱਸਿਆ ਵੀ ਪ੍ਰੋਫੈਸਰ ਸਾਹਿਬ ਹੈ, ਦੱਸਦੇ ਨਹੀਂ ਕਿਸੇ ਨੂੰ। ਇਹ ਤੇ ਜਦੋਂ ਕਦੇ ਸ਼ਾਹੀ ਪਨੀਰ ਨਾਲ ਰੋਟੀਆਂ ਖਾਧੀਆਂ, ਉਦੋਂ ਮਾੜਾ ਜਿਹਾ ਪਤਾ ਲੱਗਿਆ ਹੈ ਵੀ ਪ੍ਰੋਫੈਸਰ ਸਾਹਿਬ ਹੈ ਮੇਰੇ ਵੀਰੋ। ਔਰ ਸਰਦਾਰ ਯਾਦਵਿੰਦਰ ਬਾਰ ਸਾਹਿਬ ਦਾ ਸੁਪੁੱਤਰ ਮੇਰੇ ਵੀਰੋ, ਜਿਹਦੇ ਸੱਦੇ ਤੇ ਦੁਨੀਆ ਦੇ ਟਾਪਰ ਆਉਂਦੇ ਆ। ਤੇ ਮੰਨਾ ਵੀ ਆ ਗਿਆ, ਮੈਨੂੰ ਲੱਗਦਾ ਭਿੱਖੀਵਿੰਡ ਵਾਲਾ ਹੈ। ਔਰ ਗੱਲਾਂ ਕਦੇ ਹੋਣਗੀਆਂ ਮੇਰੇ ਵੀਰੋ, ਤੇ ਨਾਲ ਕਹਿ ਸਕਦੇ ਆ ਵੀ ਗੋਰਾ ਸਰਪੰਚ ਐਂਡ ਇੱਕ ਵੱਡਾ ਨਾਮ ਮੇਰੇ ਵੀਰੋ ਸਾਡੀ ਖੇਡ ਕ੍ਰਿਕਟ ਦੀ ਦੁਨੀਆ ਦੇ ਵਿੱਚ। ਤੇ ਮੈਨੂੰ ਲੱਗਦਾ ਵੀ ਮੋਢੇ ਤੇ ਹੱਥ ਮੁੰਬਈ ਵਾਲੇ ਦੇ ਰੱਖ ਦਿੱਤਾ, ਲੈ ਵੀ ਸਰਪੰਚ ਹੈ, ਇਹ ਮੁੰਬਈ ਚੋਂ ਆਇਆ ਥੋੜੇ ਦਿਨ ਪਹਿਲਾਂ ਹੈ। ਜਿਹੜੇ ਹਿਸਾਬ ਨਾਲ ਸੀਟੀਆਂ ਮਰਾਈ ਨੇ, ਰਾਤ ਨੂੰ ਇਹਦੀਆਂ ਸੀਟੀਆਂ ਵੱਜਣੀਆਂ ਐ। ਲਓ ਸਾਹਮਣੇ ਪੈਂਦੀ ਬਾਲ, ਪਾਵ, ਪਾਵ, ਪਾਂਡਿਆ ਕਹਿੰਦੇ ਅੰਮ੍ਰਿਤਸਰ ਦੀ ਧਰਤੀ ਦਾ ਮੇਰੇ ਵੀਰੋ, ਵੀ ਚੜ੍ਹਦੀ ਜਵਾਨੀ ਮੁੱਛ ਫੁੱਟ ਗੱਭਰੂ ਤੇ ਮਾਰ ਮਾਰ ਛੱਕੇ ਇਹ ਮੇਲੇ ਲੈਂਦਾ ਲੁੱਟ ਗੱਭਰੂ। ਇਹ ਆ ਬਾਬੂ ਕਦੇ ਕੋਟ ਖਾਲਸੇ ਦੀ ਧਰਤੀ ਹੈ, ਵੀ ਚੜ੍ਹਦੀ ਜਵਾਨੀ ਦਾ ਨੀ ਮਾਣ ਕਰੀਦਾ ਹੈ, ਵੀ ਸੱਪਾਂ ਦੀਆਂ ਸਿਰੀਆਂ ਨੀ ਪੈਰ ਧਰੀਦਾ ਹੈ, ਵੀ ਜੰਮਦੀਆਂ ਮਾਵਾਂ ਪੁੱਤ ਪਰੇ ਤੋਂ ਪਰੇ, ਵੀ ਸਾਡੇ ਬਾਰੇ ਦਿਲ ਵਿੱਚ ਰੱਖੀਂ ਨਾ ਭੁਲੇਖਾ, ਤੇ ਰੋੜ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਆਹ ਸਾਹਮਣੇ ਕਮਾਲ ਜਿਹੜੀ ਕਰ ਦਿੱਤੀ ਹੈ, ਜੇ ਆਹ ਬਾਲ ਤੇ ਛੱਕਾ ਵੱਜਿਆ ਤੇ ਗੋਰੀ ਅਰੋੜਾ ਤੇ ਸਰਦਾਰ ਯਾਦਵਿੰਦਰ ਸਿੰਘ ਜੀ ਬਾਰ ਸਾਹਿਬ, ਉਹਨਾਂ ਦਾ ਸੁਪੁੱਤਰ ਅਮਰਜੀਤ ਬਾਰ ਕਹਿੰਦਾ ਹੈ ਵੀ 500 ਦੇ ਵੱਡੇ ਮਾਣ ਕੋਟ ਖਾਲਸੇ ਵਾਲੇ ਪਾਂਡਿਆਂ ਦੇ ਕੀਤੇ ਜਾਣੇ ਆ। ਲਾ ਪੈਂਦੀ ਬਾਲ ਤੇ ਜਦੋਂ ਪੈਸੇ ਲੱਗਦੇ ਆ, ਉਦੋਂ ਛੱਕਾ ਨਹੀਂ ਵੱਜਦਾ ਸੰਧੂਆ, ਵੀ ਸੰਧੂਆ ਛੱਡ ਮਨਮਾਨੇ, ਵੀ ਔਖੇ ਮਿਲਦੇ ਸੱਜਣਾ ਵੇ, ਦਿਲਾਂ ਨੂੰ ਦਿਲਾਂ ਦੇ ਜਾਨੇ। ਔਰ ਗੱਲਾਂ ਕਦੇ ਹੁੰਦੀਆਂ ਐ।
ਲਓ ਸਾਹਮਣੇ ਕਮਾਲ, ਇਹ ਤੇ ਆਲਟੋ ਗੱਡੀ ਦਾ ਕਮਾਲ ਹੈ। ਲਓ ਪੈਂਦੀ ਬਾਲ ਤੇ ਪਾਵ ਕੋਟ ਖਾਲਸੇ ਵਾਲਾ ਮੇਰੇ ਵੀਰੋ, ਇਸ ਵੇਲੇ ਕਮਾਲ ਜਿਹੜੀ ਕਰਦਾ, ਇੱਕ ਸੀਟੀ ਮਾਰ ਦੇ ਮੁੰਡੇ ਆ, ਔਰ ਗੱਲਾਂ ਕਦੇ ਹੁੰਦੀ ਹੈ। ਆਹ ਵੇਖ, ਸਾਹਮਣੇ ਬਾਬੂ ਕਹਿੰਦੇ ਕੋਟ ਖਾਲਸੇ ਵਾਲਾ ਹੈ, ਸ਼ੇਰਪੁਰ ਤੈ ਵਾਲਾ ਬਜਿੰਦਰ ਕਹਿੰਦਾ ਮੋਟਰਸਾਈਕਲ ਦੇ ਨਾਲ ਸਵਾਰ, ਪਰ ਇੱਕ ਇੱਕ ਦੀ ਹੈ। ਸਾਹਮਣੇ ਬਾਬੂ ਕੋਟ ਖਾਲਸੇ ਵਾਲਾ ਹੈ, ਇਹਨੂੰ ਸੰਧੂ ਪਾਂਡਿਆ ਕਹਿੰਦੀ ਹੈ। ਇਹ ਆ ਬਾਬੂ ਕਦੇ ਕੋਟ ਖਾਲਸੇ ਵਾਲਾ ਹੈ। ਜੇ ਦੋ ਛੱਕੇ ਹੋਰ ਮਾਰਦਾ ਹੈ ਤੇ ਤਾਜ ਸੰਧੂ ਕਹਿੰਦਾ 200 ਆਪਾਂ ਦੇ ਦਿਆਂਗੇ। ਆਹ।